ਵੀ ਮਿੱਤਰੋ, ਆ ਜਾ ਵੀ ਕਰਾ ਬਾਹਰੇ ਅੱਜ। ਪੂਰੇ ਸਹੀ ਤਿੰਨ ਮਹੀਨੇ ਬਾਅਦ ਅੱਜ ਇਹਦੀ ਸੈਲਫ ਮਾਰਨੀ ਆ ਆਪਾਂ ਟਰੈਕਟਰ ਦੀ। ਵੇਟ ਬੂਟ ਪੂਰੇ ਵਿਚਾਰੇ ਢੱਕੇ ਹੋਏ ਸੀ। ਦੇਖੋ ਬਈ ਪਿਆ ਨਵੇਂ। ਚਲੋ ਮਿੱਤਰਾ ਕਰਾ ਅੱਜ ਕਰਾਈਏ ਤੈਨੂੰ ਖੇਤ ਦੀ ਸੈਰ ਦੁਬਾਰੇ। ਸਹੀ ਅੱਜ ਤਿੰਨ ਮਹੀਨਿਆਂ ਬਾਅਦ ਵਿਚਾਰੇ ਨੂੰ ਕੱਢਿਆ, ਜਾਲੇ ਲੱਗੇ ਪਿਆ, ਦੇਖੋ ਕਿਵੇਂ ਜਾਲੇ ਲੱਗੇ ਨੇ ਵਿਚਾਰੇ ਤੇ। ਸਾਰਾ ਜਾਲਿਆਂ ਨਾਲ ਭਰ ਗਿਆ ਟਰੈਕਟਰ। ਚੱਲ ਵੀ ਮਿੱਤਰਾ, ਅੱਜ ਸਹੀ ਤਿੰਨ ਮਹੀਨਿਆਂ ਬਾਅਦ ਵਿਚਾਰੇ ਨੂੰ ਹਾਲ ਪੁੱਛਿਆ ਇਹਦਾ ਵੀ ਕਿੱਥੇ ਖੜਾ ਤੂੰ। ਐਂਡ ਲੱਗਿਆ ਲੈ ਵੀ ਪਹਿਲੀ ਸੈਲਫ ਹੋ ਜੀ ਸਟਾਰਟ ਕਰਾਂ। ਓ ਵਾਹ, ਉਹ ਤੇਰੇ ਝੋਟਿਆ ਜਾਲਿਆਂ ਨਾਲ ਭਰ ਗਿਆ ਵਿਚਾਰਾ ਖੜਾ ਟਰੈਕਟਰ। ਟੇਕ ਲਿਆ ਮੱਥਾ ਮਸ਼ੀਨ ਵਾਲਿਆ।
ਬਹੁਤ ਵਧੀਆ ਵੀਰੇ, ਹਾਂ ਟੇਕ ਲਿਆ, ਹੱਥ ਕਰਤਾ ਆਏ ਭੋਗ ਲੈ।
ਚਲੋ ਲਓ ਰੱਬ ਦਾ ਨਾਂ ਚਲਾਓ ਕਰਾਂ।
ਬੜਾ ਕੋਈ ਕਰਦੇ ਸਰਪੰਚ ਵੀ ਕਹਿੰਦੇ, ਸਰਪੰਚ ਵੀ ਲੜ ਰਿਹਾ, ਇਹ ਵੀ ਕਹਦੇ ਕਰ।
ਸਰਪੰਚ ਹੀ ਫੇਰ ਹੀ ਲਵਾਂਗੇ, ਪਹਿਲਾਂ ਭਾ ਤਾਂ ਵੰਡ ਪ੍ਰਸ਼ਾਦ। ਮੈਂ ਇਹਨੂੰ ਹੱਥ ਧੋਣੇ ਪੈਣਗੇ। ਚਲ ਮੈਂ ਹੱਥ ਧੋ ਕੇ ਆ ਗਿਆ ਯਾਰ। ਲਓ ਵੀ ਪਾਤਾ ਦੂਜਾ ਡਰਮ ਜੀਰੀ ਦਾ ਪੰਦਰਾਂ ਸੌ ਨੌ ਦਾ ਆਪਣੀ ਦਾ। ਕਰ ਲੋ ਕੰਮ ਕੋਈ। ਚੌਦਾਂ ਫੁੱਟੀ ਟਰਾਲੀ ਆ ਆਪਣੀ। ਦੇਖੋ ਜੀਰੀ ਪੈਂਦੀ ਆ ਕਿ ਨਾ ਇਹਦੇ ਚ। ਤਿੰਨ ਕਿੱਲੇ ਵਾਹਣ ਦੇ ਵੱਢੇ ਗਏ, ਤਿੰਨ ਕਿੱਲੇ ਵਾਹਣ ਦੇ ਆਹ ਘੇਰੇ ਵਿੱਚ ਲਾ ਕੇ ਮਗਰਲਾ ਖੂੰਜਾ ਜਿਹਾ ਰਹਿ ਗਿਆ ਇਕੱਲਾ।
ਟੈਂਕੀ ਕੁ ਦਾਣਿਆਂ ਦੀ ਘਟਦੀ ਆ, ਖੱਤਾ ਹਜੇ ਖਾਸਾ ਰਹਿ ਗਿਆ ਵੱਢਣ ਵਾਲਾ ਆਪਣਾ। ਚਲੋ ਦੇਖਦੇ ਆ ਕੀ ਬਣਦਾ। ਵਾਹ ਵੀ ਮਿੱਤਰੋ, ਚੱਲੇ ਆਪਾਂ ਜੀਰੀ ਲੈ ਕੇ ਆਪਣੀ। ਠੀਕ ਆ, ਡਾਲਾ ਤਾਂ ਮਗਰ ਜੀਰੀ ਫੁੱਲ ਹੈ ਆਪਣੀ, ਟਰੈਕਟਰ ਵੀ ਤਿਆਰ ਹੈ। ਚਲੋ ਜੀ।